ਹਾਂਜੀ, ਕੀ ਹਾਲ ਚਾਲ? ਸਵਾਗਤ ਹੈ ਜੀ ਆਪਣੇ YouTube channel ਪੇਂਡੂ ਭੁੱਲਰ ਤੇ। ਆਪਾਂ ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ, ਗੰਢਿਆਂ ਦੀ ਪਨੀਰੀ ਲੈਣੀ ਹੈ ਜੇ ਤੁਸੀਂ, ਜਾਂ ਹੋਰ ਵੀ ਕੋਈ ਸਬਜ਼ੀਆਂ ਦੀ, ਕੱਦੂਆਂ ਦੀਆਂ ਬੱਲਾਂ ਤਿਆਰ। ਆਗਮ ਨਰਸਰੀ, ਪਿੰਡ ਦੇਸੂ ਜੋਧਾ, ਹਰਿਆਣਾ, ਨੇੜੇ ਜੋਗੇ ਵਾਲਾ ਪਿੰਡ ਨੂੰ ਜਿਹੜੀ ਸੜਕ ਜਾਂਦੀ ਆ, ਉੱਥੇ ਇਹਨਾਂ ਦਾ ਖੇਤ ਆ। ਇਹ ਦੇਖੋ ਖੇਤ ਦੇ ਨਜ਼ਾਰੇ। ਹਾਂਜੀ, ਇਹ ਡਰਿਪ ਨਾਲ ਲੱਗਿਆ ਹੋਇਆ ਬਾਗ ਆ।
ਨਾ ਕੋਈ ਲਾਲਚ, ਨਾ ਕੋਈ ਲੈਣਾ, ਨਾ ਕੋਈ ਦੇਣਾ, ਹਨਾ। ਝਾੜ ਝਾੜ ਇਹ 'ਚ ਨੁਕਸਾਨ ਦੇਖਿਆ ਜਾਵੇ ਤਾਂ ਨੁਕਸਾਨ ਵੀ ਆ ਬਾਈ ਦਾ ਵੇਚਣ ਵਾਲੇ ਦਾ ਨਾ। ਫਿਰ ਵੀ ਅਸੀਂ ਬਾਈ ਨਾਲ ਗੱਲ ਕੀਤੀ ਵੀ ਤੂੰ ਝਾੜ ਕੇ ਤੇ ਕੱਟ ਕੇ ਦੇ ਰਿਹਾ, ਇਹਦੇ 'ਚ ਤਾਂ ਫਿਰ ਤੈਨੂੰ ਲਾਸ ਹੋਊਗਾ। ਕਹਿੰਦਾ ਬਾਬੇ ਨਾਨਕ ਨੇ ਦਿੱਤਾ ਬਹੁਤ ਕੁਛ ਹੈ, ਕਹਿੰਦਾ ਬਾਬੇ ਨਾਨਕ ਨੇ ਕਹਿੰਦਾ ਤੇਰਾਂ ਤੇਰੀ ਚੱਲਣੀ ਹੈ ਤੇ ਬਾਟਰ ਝਾੜ ਕੇ ਕੱਟ ਕੇ ਫੇਰ ਤੋਲੇ, ਨਹੀਂ ਪਹਿਲਾਂ ਤੋਲ ਕੇ ਫਿਰ ਮਗਰੋਂ ਕੱਟੇ, ਝਾੜ ਕੇ ਕੱਟ ਕੇ ਤੇ ਫੇਰ ਤੋਲ ਕੇ ਦੇ।
ਦੇਖੋ ਜੀ ਸਰੋਂ ਤੇ ਵਿੱਚ ਹੀ ਬਾਗ ਆ ਕਿੰਨੂਆਂ ਦਾ। ਪਿੰਡ ਦੇਸੂ, ਆਗਮ ਨਰਸਰੀ ਹੈ ਜਿਹੜੀ, ਉੱਥੇ ਆਏ ਆ ਆਪਾਂ ਆਗਮ ਨਰਸਰੀ ਤੇ। ਇਹ ਕੱਦੂ, ਤੋਰੀਆਂ, ਉਹ ਚੀਜ਼ਾਂ ਦੀਆਂ ਬੱਲਾਂ ਵੀ ਤਿਆਰ ਕਰੀ ਬੈਠੇ। ਤੇ ਇਧਰਲੀ ਸਾਈਡ ਹੈਗੀ ਆ ਗੰਢਿਆਂ ਦੀ ਫੱਕ, ਆਹ ਦਿਖੀ ਜਾਂਦੀ ਆ ਤੁਹਾਨੂੰ ਫੱਕ। ਇਹਨਾਂ ਨੇ ਲਾਈਆਂ ਸੀ ਚਾਲੀ ਬਿਆਲੀ ਕਿਆਰੀਆਂ, ਇਹ ਰਹਿ ਗਈਆਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਤੇ ਇਹਨਾਂ ਸੱਤ ਚੋਂ ਇੱਕ ਕਿਆਰੀ ਹੈਗੀ ਜਿਹੜੀ ਵਿਕ ਚੁੱਕੀ ਆ, ਇੱਕ ਉਹ ਪੱਟੀ ਜਾਂਦੇ ਆ। ਇੱਕ ਮਰਲਾ ਥਾਂ ਦੋ ਕਨਾਲਾਂ ਕਹਿੰਦੇ ਵੀ ਲਾਉਂਦੀ ਆ ਪਨੀਰੀ ਗੰਢਿਆਂ ਦੀ। ਤੇ ਪਿੰਡ ਹੈਗਾ ਦੇਸੂ, ਜੋਗੇ ਵਾਲਾ ਜਿਹੜਾ ਰੋਡ ਆ ਜੋਗੇ ਵਾਲਾ, ਉਹ ਜਾਂਦੀ ਹੈ ਸੜਕ ਜੋਗੇ ਵਾਲੇ ਨੂੰ ਦੇਸੂ ਪਿੰਡ ਤੋਂ, ਉੱਥੇ ਇਹ ਨਰਸਰੀ ਆਗਮ ਨਰਸਰੀ ਆਗਮ। ਤੇ ਆਪਦੇ ਘਰੇ ਇਹ ਚਾਲੀ ਪੰਜਾਹ ਹਜ਼ਾਰ ਕੱਦੂਆਂ ਦੀਆਂ ਬੱਲਾਂ ਵੀ ਤਿਆਰ ਕਰੀ ਬੈਠੇ। ਤੇ ਇਹਨਾਂ ਨੇ ਇੱਥੇ ਇਹ ਮਰਲੇ ਮਰਲੇ ਦੀਆਂ ਕਿਆਰੀਆਂ ਬਣਾਈਆਂ ਸੀ, ਚਾਲੀ ਵਾਲੀ ਕਿਆਰੀਆਂ, ਤੇ ਚਾਰ ਤੇ ਪੰਜ ਤੇ ਛੇ, ਸੱਤ ਕੁ ਕਿਆਰੀਆਂ ਰਹਿ ਗਈਆਂ। ਇੱਕ ਕਹਿੰਦੇ ਵਿਕ ਚੁੱਕੀ ਆ ਤੇ ਅੱਠਵੀਂ ਇਹ ਪੱਟੀ ਜਾਂਦੇ ਆ। ਗੰਢਿਆਂ ਦੀ ਪਨੀਰੀ ਚਾਹੀਦੀ ਆ ਤਾਂ ਸੰਪਰਕ ਕਰ ਸਕਦੇ ਹੋ ਆਗਮ ਨਰਸਰੀ, ਪਿੰਡ ਦੇਸੂ ਜੋਧਾ। ਸ਼ੇਅਰ ਜ਼ਰੂਰ ਕਰੋ ਚੰਗੀਆਂ ਚੀਜ਼ਾਂ ਨੂੰ।
ਤੇ ਸੂਰਜ ਵੀ ਨਿਕਲਿਆ, ਸੂਰਜ ਨਿਕਲਿਆ ਬਿਲਕੁਲ ਆ। ਬਾਈ ਕਹਿੰਦਾ ਮਿੱਟੀ ਨਹੀਂ ਵੇਚਣੀ ਆਪਾਂ। ਆਹ ਸੀ
ਕਿਹੜੀ ਘੱਟ ਕੌੜੀ ਹੁੰਦੀ ਹੈ ਮਿਰਚ, ਉਹ ਵੀ ਹੁੰਦੀ ਹੈ। ਮੈਂ ਦੋ ਚਾਰ ਬੂਟੇ ਲਾਵਾਂ ਤਾਂ ਮੈਂ ਆਪ ਰੋਟੀ ਨਾਲ ਖਾਣ ਦਾ ਸ਼ੌਕੀਨ ਹਾਂ ਮਿਰਚ ਦਾ।
ਜੇ ਤੇਰੇ ਪਿੰਡ 'ਚ ਕੋਈ ਕਨਾਲ ਦੋ ਕਨਾਲ ਦਾ ਸ਼ੌਕੀਨ ਹੋਵੇ ਪਰ ਰੁਪਈਏ ਫੇਰ ਲੈ ਲਾਂਗੇ ਜਦੋਂ ਮਿਰਚਾਂ ਲੈਣ ਲੱਗ ਗਏ। ਇੱਥੇ ਤੱਕ ਖੁੱਲ੍ਹਾ ਸੱਦਾ ਆਪਣਾ।
ਦੇਖੋ ਬਾਈ,
ਲਾ ਦੇ ਹੱਡੀ ਬਾਰੇ ਆ ਗਿਆ
ਉਹ ਤਾਂ ਹੋਵੇ ਨਾ ਅਗਲਾ। ਮਿਰਚ 'ਚ ਯੂਰੀਆ ਵੀ ਪੈਂਦੀ ਜਾਵੇ,
<laughs> ਫਸ ਗਿਆ ਨਾਲ ਦੀ ਨਾਲ,
ਮਿਰਚ 'ਚ ਵੀ ਨਹੀਂ ਪੈਂਦੀ ਯੂਰੀਆ।
ਨਹੀਂ, ਜਿਹੜੀ ਗੱਲ ਮੈਂ ਜਿਹੜੀ ਗੱਲ ਸਹੀ ਆ, ਸਹੀ ਆ ਉਹ ਚੀਜ਼।
ਉਹ ਕਣਕ ਵੱਢਣੀ ਪਊ।
ਕਣਕ ਦਾ ਤੈਨੂੰ ਬਾਹਣ ਦਵਾ ਦਿੰਦਾ ਮੈਂ।
ਚੱਕ ਲੈ ਬਾਣ ਦਾ ਵੀ ਹੋ ਗਿਆ ਸੌਦਾ।
ਠੀਕ ਆ, ਆਪਣੇ ਪਿੱਛੇ ਬਾਣ ਪਿਆ ਉਹਦਾ ਵਿਪਣੇ ਦਾ, ਉਹਨੂੰ ਕੋਈ ਬੰਦਾ ਨਹੀਂ ਤੇ ਅੱਧ ਤੇ ਗੰਢੇ ਲਾਉਣ ਨੂੰ ਜਾਂ ਸਬਜ਼ੀ ਲਾਉਣ ਨੂੰ ਤਾਂ ਬੰਦਾ ਹੈ ਨਹੀਂ ਉਹ।
ਆਹ ਦੇਖੋ ਜੀ,
ਜਿਹੜੀ ਗੱਲ ਮੇਨ ਗੱਲ ਇਹ ਆ, ਆਪੇ ਵੀ ਕਰਕੇ ਤੂੰ ਆਪ ਵੇਚ ਲਾ, ਤੈਨੂੰ ਨਫਾ ਦੇ ਦੂ।
ਹੁਣ ਮੈਂ ਭਿੰਡੀ ਲਾਉਂਗਾ, ਗਿੱਟ ਤੋਂ ਬੁੱਝਾ ਛੋਟਾ ਹੋਵੇ ਲਾਉਂ ਵੀ ਐ ਕੋਈ ਨਹੀਂ।
ਚਾਹ ਵੀ ਪਿਆਉਂਦੇ ਬਾਈ ਆਏ ਗਿਆ ਨੂੰ। ਦੇਖੋ ਛੇ ਸੱਤ ਕਿਆਰੀਆਂ ਰਹਿ ਗਈਆਂ। ਆਗਮ ਨਰਸਰੀ ਦੇ ਨਾਲ ਤੁਸੀਂ ਸਰਚ ਕਰ ਸਕਦੇ ਹੋ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ। ਚਾਲੀ ਬਿਆਲੀ ਕਨਾਲਾਂ ਲਾਈਆਂ, ਚਾਲੀ ਬਿਆਲੀ ਮਰਲੇ ਲਾਏ ਸੀ ਇਹਨਾਂ ਨੇ। ਤੇ ਪਿੰਡ ਦੇਸੂ, ਜ਼ਿਲ੍ਹਾ ਪੈਂਦਾ ਇਹਨਾਂ ਨੂੰ ਡੱਬਵਾਲੀ, ਸ਼ਹਿਰ ਡੱਬਵਾਲੀ ਪੈਂਦਾ, ਜ਼ਿਲ੍ਹਾ ਸਰਸਾ ਮੈਨੂੰ ਲੱਗਦਾ ਕਿ ਡੱਬਵਾਲੀ ਜ਼ਿਲ੍ਹਾ ਬਣ ਗਿਆ, ਨਹੀਂ ਪਤਾ ਹੁਣ। ਤੇ ਮਿੱਟੀ ਝਾੜ ਕੇ ਦਿੰਦੇ ਆ ਦੋ ਵਾਰੀ, ਤੇ ਗੰਢਿਆਂ ਦੀ ਫੱਕ ਵੱਢ ਕੇ ਦਿੰਦੇ ਆ,
ਬਾਣ ਵਾ ਤੀਹ ਕਿਲੋ ਪੱਕ ਤਾਂ ਮੇਰੀ ਪੱਕੀ
ਫੱਕ ਨਾ ਵੱਢ ਕੇ ਦਿੰਦੇ ਆ, ਐ ਨਹੀਂ ਵੀ ਮਿੱਟੀ ਨਾਲ ਲੈ ਜਾਓ। ਜੇ ਭਾਰ ਘਟਦਾ ਹੀ ਆ ਨਹੀਂ, ਅਗਲਾ ਕਹਿੰਦਾ ਸਾਬਤੀ ਲੈ ਜਾਓ ਵੀ।
ਮੈਂ ਆਪਦੀ ਗੱਲ ਕਰੀ ਨਾ, ਪੱਕੀ ਹੋਊਗੀ।
ਤੇ ਇਹ ਗੰਢਿਆਂ, ਬਾਕੀ ਕੱਦੂਆਂ ਦੀਆਂ ਬੱਲਾਂ, ਤੋਰੀਆਂ ਦੀਆਂ, ਹੋਰ ਸਾਰਾ ਕੁਛ ਲਾਉਂਦੇ ਆ ਤਿਆਰ ਕਰਕੇ ਬੱਲਾਂ। ਕਹਿੰਦੇ ਚਾਲੀ ਪੰਜਾਹ ਹਜ਼ਾਰ ਬੱਲਾਂ ਤਿਆਰ ਆ, ਉਹ ਵੀ ਇਹ ਵੇਚਦੇ ਆ ਮੰਨ ਲਓ।
ਯਾਰ ਉਸਨੇ ਉਹਨੇ ਆਪਾਂ ਸਹੀ ਆ, ਲਾਈ ਸੀ ਫੱਲੜਾ ਤੋਂ ਲਿਜਾ ਕੇ, ਗੰਢਾ ਬਹੁਤ ਵਧੀਆ ਬਣਿਆ ਸੀਗਾ ਉਹ।
ਤੇ ਬ- ਤਿਆਰ ਬੱਲਾਂ ਲਾਉਣੀਆਂ ਵੀ ਸੌਖੀਆਂ।
ਸਾਡੇ ਪਿੰਡ 'ਚ ਇੰਨੀ ਗੱਲ ਉੱਡ ਗਈ, ਗੰਢਾ ਬਹੁਤ ਸਾਡੇ ਐਂ ਹੋਣ ਲੱਗ ਗਏ, ਗੰਢਾ ਦੋ ਕੁਆਂਟਲ, ਗੰਢਾ ਦੋ ਕੁਆਂਟਲ, ਇੰਨਾ ਥੋੜ੍ਹੀ ਸਾਡੇ ਅਸੀਂ ਥੋੜ੍ਹਾ ਜਿਹਾ ਕੱਢਿਆ ਸੀ ਕੁਆਂਟਲ ਗੰਢਾ ਕੱਢਤਾ ਸੀ, ਡੇਢ ਕੁਆਂਟਲ। ਸਾਡੇ ਕੋਲ ਸੀਗਾ ਘੱਟੋ ਘੱਟ ਬਾਈ ਕੁਆਂਟਲ ਗੰਢਾ ਹੋ ਗਿਆ ਸੀਗਾ ਜੀ। ਗੰਢਾ ਬਹੁਤ ਸੋਹਣਾ ਬਣਿਆ, ਸਾਈਜ਼ ਵੀ ਵਧੀਆ ਸੀ ਉਹਦਾ ਗੰਢੇ ਦਾ। ਤੇ ਸਾਰੇ ਫੱਲੜਾ ਲਿਆ ਸੀ, ਫੱਲੜਾ ਲਿਆਂਦਾ ਸਾਰਿਆਂ ਨੇ।
ਗੰਢੇ ਬਾਰੇ ਗੱਲਾਂ ਬਾਤਾਂ ਹੋ ਰਹੀਆਂ।
ਬਾਣ ਵੀ ਇੱਧਰ ਵਧੀਆ ਬਣ ਗਿਆ ਤੇ ਤੁਹਾਡੇ ਕਨੀ।
ਇੱਕ ਅਸੂਲ ਗਲਤ ਹੈ ਯਾਰ ਉਹਨਾਂ ਦਾ, ਜਿਹੜਾ ਉਹ ਹੱਥ ਵਾਲਾ ਆਪਣੇ ਉਹ ਚੀਜ਼
ਆਹ ਦੇਖੋ,
ਸਹੀ ਨਹੀਂ ਹੈ।
ਹੱਥ ਵਾਲਾ ਕਿਵੇਂ
ਇਹ ਜਿਹੜਾ ਹੱਥ ਮਾਰਦੇ ਨੇ ਚਾਰ ਦੇ ਨਹੀਂ
ਨਹੀਂ, ਉਹ ਤਾਂ ਹਾਂ ਕਰਕੇ ਦਿੰਦਾ
ਤੋਲ ਕੇ ਲੈ ਜਾਓ ਵੀ ਇਹਨਾਂ ਤੋਂ। ਆਹ ਰਾਖ ਜੀ ਆ ਗਈ ਜਿਹੜੀ, ਇਹ ਆਪਣੇ ਵੀ ਮਛਾਣੇ ਆਉਂਦੀ ਆ ਉੱਥੇ, ਉਹ ਪਾਉਂਦੇ ਹੁੰਦੇ।
ਨਹੀਂ ਪੱਟ ਲਾ
ਉਹ ਵੀ ਤੁਹਾਡੇ ਮੂੰਹ ਐ ਥੋੜੀ ਜਿਹੀ ਲਾਉਂਦੇ ਬਾਈ, ਇੰਨੀ ਕੁ ਜਿੰਨੀ ਕੁ ਲੱਗ ਜੇ, ਖਾਸ ਤਾਂ ਪਤਾ ਹੀ ਹੋਊ।
ਠੰਡ ਬਹੁਤ ਆ।
ਆ ਝਾੜ ਤੇ ਹਾਏ ਤੋੜ ਕੇ
ਮੈਂ ਤੋਂ ਬਹੁਤ ਲੈ ਕੇ ਆਇਆ ਫਲਣਾ
ਠੀਕ ਹੈ ਜੀ।
ਤੇ ਜਿਹੜਾ ਇਹਨਾਂ ਨੇ ਬਾਗ ਲੱਗਿਆ ਹੈਗਾ, ਉਹ 'ਚ ਡਰਿਪ ਸਿਸਟਮ ਲੱਗਿਆ ਹੋਇਆ, ਉਹ ਪਾਈਪਾਂ ਦਿਖੀ ਜਾਂਦੀਆਂ। ਚਾਹ ਪਾਣੀ ਪਿਆਉਂਦੇ ਆਏ ਗਿਆਂ ਨੂੰ। ਮਰਲੇ ਮਰਲੇ ਦੀ ਕਿਆਰੀ ਆ ਇੱਕ।
ਉਹ ਚਾਬੀ ਕਿੱਥੇ ਕਾਰ ਦੀ ਓਏ?
ਆਹ
ਆ ਡੱਬਾ ਲੈ
ਆ ਲੈ।
ਤਾਂ ਹੀ ਹੋਊਗਾ।
ਹਾਂ,
ਮੈਨੂੰ ਇੰਨਾ ਕਹਿਣਾ ਸੀਗਾ ਵੀ ਕੋਈ ਬਾਹਰ ਦੇ ਬੰਦੇ ਦੀ ਪਨੀਰੀ ਹੋਈ ਹੱਥ ਨੇ ਨਾ ਵੀਹ ਕਿਲੋ ਦਾ ਫੋਨ ਕਰੀ, ਪਹਿਲਾਂ ਵਾਲੇ ਨੂੰ ਹੱਥ ਨਹੀਂ ਕਰਦਾ। ਕੱਲ ਬਈ ਬਹੁਤ ਹੀ ਔਖੀ ਪਨੀਰੀ ਤਿਆਰ ਕਰੀ ਅਸੀਂ, ਬਹੁਤ ਜ਼ਿਆਦਾ
ਹਰਿਆਣਾ ਕੇ ਡੱਬ ਵਾਲੀ ਡਿਸਟ੍ਰਿਕਟ ਮੇ।
ਸਾਡੇ ਕੀ ਯਾਰ, ਅਸੀਂ ਹੋਰ ਕੰਮ ਕਰੀਏ ਨਹੀਂ, ਪਨੀਰੀ ਸਾਡੀ ਦੋ ਚਾਰ ਕਿਲੋ
ਡੱਬ ਵਾਲੀ ਜ਼ਿਲ੍ਹਾ ਬਣ ਗਿਆ ਕਿ ਬਣਿਆ ਨਹੀਂ ਡਾਕਟਰ ਸਾਹਿਬ?
ਮੇਰੇ ਸਾਲ ਤੋਂ ਮੈਂ ਕਿਹਾ ਯਾਰ
ਆ ਆ ਵਿਕੀ ਹੋਈ ਆ ਬਾਈ, ਆਹ ਵਿਕੀ ਆ।
ਹਾਂ, ਇਹ ਕਿਆਰੀ ਪਚਵੰਜਾ ਸੌ ਦੀ ਉੱਕਾ ਪੁੱਕਾ ਵਿੱਕੀ,
ਇੱਕ ਮਰਲਾ ਥਾਂ ਇਹ,
ਸੱਠ ਕਿਲੋ ਫੱਕ ਨਿਕਲੂ ਇਹਦੇ।
ਇੱਕ ਮਰਲੇ ਜੋ ਸੱਠ ਕਿਲੋ ਫੱਕ ਨਿਕਲੂ। ਲਾਈਵ ਚੱਲੀ ਜਾਂਦਾ ਆਪਣਾ। ਇੱਕ ਮਰਲੇ ਚੋਂ ਨਿਕਲੂ ਜੀ, ਬਾਈ ਕਹਿੰਦਾ ਵੀ ਸੱਠ ਕਿਲੋ ਫੱਕ। ਤੇ ਜੇ ਕਿਸੇ ਨੇ ਇੱਕ ਮਰਲਾ ਆਪ ਲਾਉਣਾ ਇੰਨਾ ਕੁ ਥਾਂ, ਉਹ ਲੱਗ ਜੂ ਦੋ ਕਿਲੋ ਨਾਲ। ਤੇ ਮਿੱਟੀ ਦੋ ਤਿੰਨ ਵਾਰੀ ਝਾੜਦੇ ਆ ਤੇ ਫੱਕ ਵੱਢ ਕੇ ਦਿੰਦੇ ਆ ਜਿਹੜੀ ਵਧੀ ਹੋਈ ਆ। ਤੇ ਨਹੀਂ ਤਾਂ ਇਹਨਾਂ ਨੂੰ ਫਾਇਦਾ ਹੈਗਾ ਵੀ ਵਧੀ ਹੋਈ ਫੱਕ ਦਾ ਭਾਰ ਵਧੇ, ਚਾਰ ਪੈਸੇ ਵੱਧ ਬਣਨ। ਪਰ ਇਹ ਕਹਿੰਦੇ ਵੀ ਇੱਕ ਨੰਬਰ ਕੰਮ ਕਰਨਾ, ਰਸੀਦ ਕੱਟ ਕੇ ਦਿੰਦੇ ਆ।
ਯਾਰ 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 ਮਾਰ ਲਾ ਕੇ ਫੇਰ ਨਹੀਂ ਚੱਲ
ਹਾਂ, ਕਹਿੰਦਾ ਵੀ ਜੇ ਜ਼ਿਮੀਂਦਾਰ ਹੀ ਠੱਗੀਆਂ ਮਾਰਨ ਲੱਗ ਗਏ ਫੇਰ ਨਹੀਂ ਕੰਮ ਚੱਲਦਾ। ਬਾਬੇ ਨਾਨਕ ਵਾਲੀ ਖੇਤੀ ਕਰੀ ਜਾਂਦੇ ਆ ਜਮਾਂ।
ਮੈਨੂੰ ਮਗਰ ਯਾਰ ਬਾਹਰ ਤੇ ਗਾਹਕ ਮੇਰੇ ਨਾਲ ਬਾਹਰੋਂ ਸੌ ਜੋੜੂਗਾ ਵੀਹ ਰੁਪਏ ਤੇ ਜੇ ਮੈਂ ਮਿੱਟੀ ਪਾ ਕੇ ਤੋੜ ਜਾਂਦਾ ਵੀਹ ਦਸ ਹਜ਼ਾਰ
ਬਾਬਾ ਨੇ ਲੈ ਕੇ ਚੌਂਕੇ ਦੇ ਘਰ ਦੇ ਗਾਂਹ ਨੂੰ ਐਂ ਸਾਨੂੰ ਲਿਆਉਣੀ ਲਿਆਉਣੀ ਬੰਦਾ ਆਪ ਨੂੰ।
ਜਦੋਂ ਦਸ ਹਜ਼ਾਰ ਵਿੱਚ ਚਲਾ ਮਿੱਟੀ ਦਾ ਕਹਿ ਕੇ ਜਿਹੜਾ ਤੇਰੇ ਪੈਸਾ ਦੇਣਾ ਅਸੀਂ ਉਹਦੇ ਮਗਰੋਂ
ਦੇਖੋ ਬਾਈ,
ਦੋ ਦਿਨ ਪਈਆਂ ਰਹਿਣ ਭਾਂਦੀ, ਦੂਜੇ ਦਿਨ ਬੋਲੀ ਤੇ ਲੈ ਗਈ। ਸਾਨੂੰ ਪਹਿਲੀਆਂ ਤੇ ਤੇਰੀਆਂ ਮਿਰਚਾਂ ਰਹਿ ਜਾਣੀਆਂ। ਡੱਬਾ ਕਹਿੰਦਾ ਲੈ ਜਾ
ਆ ਰਿਹਾ ਦੇਖੋ, ਇੰਨੀ ਕੁ ਰਹਿ ਗਈ ਫੱਕ, ਜੇ ਲਿਜਾਣੀ ਆ ਤਾਂ ਦੇਖ ਲਓ, ਫੇਰ ਨਾ ਕਿਹੋ।
ਭੱਜ ਕੇ ਚਾਚਾ ਬਣ ਕੇ ਮੈਂ ਡੱਬਾ ਭਰ ਲਾਂ।
ਇੰਨੀ ਕੁ ਰਹਿ ਗਈ ਫੱਕ, ਤਿੰਨ ਚਾਰ ਗਿਆ ਛੇ ਕਿਆਰੀਆਂ ਰਹਿ ਗਈਆਂ, ਚਾਰ ਆਹ ਸੇ, ਪੰਜਵੀਂ ਉਹ, ਛੇ ਸੱਤ ਤੇ ਅੱਠਵੀਂ ਵਿਕੀ ਹੋਈ ਆ, ਨੌਵੀਂ ਅਸੀਂ ਲੈ ਜਾਂਗੇ।
ਮੈਂ ਨਾਲ ਟੋਪੀ ਪਾਵਾਂਗੇ ਵੀ ਪਾਵਾਂਗੇ ਵੀ ਨਜ਼ਾਰਾ ਲੈ ਲੈਣਾ।
ਸੱਤ ਕਿਆਰੀਆਂ ਰਹਿ ਗਈਆਂ, ਲੈ ਜਾਓ ਮੇਲਾ ਲੁੱਟ ਕੇ, ਫੇਰ ਨਹੀਂ ਮਿਲਣਾ ਹੁਣ। ਰਹਿ ਗਿਆ ਫਿਰ ਰਹਿ ਗਿਆ। ਇੰਨੀ ਮਿੱਟੀ ਝਾੜ ਕੇ ਦਿੰਦੇ ਫੱਕ ਆਪਾਂ ਦੇਖੇ ਨਹੀਂ ਬਈ ਅਜੇ ਤਾਈਂ। ਪਿਛਲੀ ਵਾਰੀ ਅਸੀਂ ਦੇਖਿਆ ਇੱਕ ਗੱਟੇ 'ਚ ਮਿੱਟੀ ਪਾ ਕੇ ਦੇ ਗਏ ਥੱਲੇ ਦੋ ਤਿੰਨ ਕਿਲੋ। ਸਾਨੂੰ ਬਹੁਤ ਆਖਿਆ ਇੱਕ ਸਿਆਣੇ ਬੰਦੇ ਨੇ ਵੀ ਦੇਖ ਲਓ, ਦੇਖ ਲਓ, ਅਸੀਂ ਗੱਟਾ ਫਰੋਲਿਆ ਨਹੀਂ।
ਆ ਫੋਨ ਆਈ ਜਾਂਦੇ ਆ, ਕਹਿੰਦੇ ਗੁਰਦੀਪ ਨੂੰ ਕਹਿ ਵੀ ਲੈ ਆਇਓ ਦਸ ਕਿਲੋ। ਕਿਹਦਾ ਫੋਨ ਆਇਆ ਬਾਈ, ਦਸ ਕਿਲੋ ਪਨੀਰ ਲਈ।
ਦੱਸੋ ਬਾਈ ਕਿਸੇ ਨੂੰ ਚਾਹੀਦੀ ਹੈ ਪਨੀਰੀ ਦਾ ਫਿਰ। ਹੁਣ ਤਾਂ ਖੜੇ ਆ ਅਸੀਂ, ਗੰਢਾਂ ਚੋਂ ਕਰ ਲਾਂਗੇ ਅੱਧੋ ਅੱਧ। ਆਹ ਦੇਖੋ, ਐ ਫੱਕ ਵੱਢ ਕੇ ਦਿੱਤੀ ਹੈ ਬਾਈ ਨੇ ਖੁਰਪੀ ਨਾਲ। ਆਹ ਦੇਖੋ, ਨਹੀਂ ਅਗਲਾ ਕਹਿੰਦਾ ਵੀ ਆਪਣਾ ਤਾਂ ਭਾਰ ਵਧੂਗਾ। ਆਹ ਦੇਖ,
ਇਹਨੂੰ ਤੁਸੀਂ ਪਾਉਣਾ, ਉਹ ਤੈਨੂੰ ਤਾਂ ਕੋ ਚੜਦਾ ਹੈ।
ਆ ਤਾਂ ਵਾਇਰਲ ਹੋ ਗਿਆ, ਲਾਈਵ ਚਲੀ ਜਾਂਦਾ।
ਤੋੜ ਦੂ ਜਮਾ।
ਨੰਬਰ ਕਿੰਨਾ ਸੀ ਗੋਪੀ? ਚੁਰਾਨਵੇਂ ਛੇ ਸੌ।
ਤੈਨੂੰ ਹਾਇ ਤਾਂ ਆ ਗਿਆ ਤੇਰੇ ਕੋਲ।
ਸਤਾਨਵੇਂ ਦੋ ਸੌ ਛਿਆਸੀ
ਨੰਬਰ ਵੀ ਲੈ ਸੁਣ ਲਓ ਜੀ, ਸਤਾਨਵੇਂ, ਹਾਂਜੀ,
ਦੋ ਸੌ ਛਿਆਸੀ ਤਰਤਾਲੀ ਤਿੰਨ ਸੌ ਇਕਿਆਸੀ।
ਸਤਾਨਵੇਂ ਦੋ ਸੌ ਛਿਆਸੀ ਤਰਤਾਲੀ ਤਿੰਨ ਸੌ ਇਕਿਆਸੀ। ਪਿੰਡ ਦੇਸੂ ਜੋਧਾ ਤੇ ਪਿੰਡ ਜੋਗੇ ਵਾਲੇ ਨੂੰ ਸੜਕ ਜਾਂਦੀ ਆ, ਉੱਥੇ ਹੈਗੀ ਜੀ ਪਨੀਰੀ। ਹੁਣ ਗੰਢਿਆਂ ਦੀ ਫੱਕ ਦੀਆਂ ਛੇ ਸੱਤ ਕਿਆਰੀਆਂ ਰਹਿ ਗਈਆਂ, ਇੱਕ ਅਸੀਂ ਲੈ ਜਾਂਗੇ ਅੱਜ ਤੇ ਇੱਕ ਦਾ ਉਹਦਾ ਸੌਦਾ ਹੋਇਆ ਪਿਆ, ਸੱਠ ਕਿੱਲੋ ਨਿਕਲੂਗੀ ਇੱਕ ਮਰਲੇ ਚੋਂ। ਪਚਵੰਜਾ ਸੌ ਦੀ ਬਾਈ ਕਹਿੰਦਾ ਵੀ ਵੇਚਤੀ। ਇਦੋਂ ਇਲਾਵਾ ਇਹ ਕੱਦੂਆਂ ਦੀਆਂ ਤੋਰੀਆਂ ਦੀਆਂ ਬੱਲਾਂ ਘਰੇ ਤਿਆਰ ਕਰੀ ਬੈਠੇ ਆ, ਚਾਲੀ ਪੰਜਾਹ ਹਜ਼ਾਰ ਬੱਲ। ਤੇ ਜੇ ਕਿਸੇ ਨੇ ਉਹ ਵੀ ਮੰਗਵਾਉਣੀਆਂ ਤਾਂ ਤੁਹਾਨੂੰ ਬੀਜ ਲਾਉਣ ਦੀ ਲੋੜ ਨਹੀਂ, ਤਿਆਰ ਬੱਲਾਂ ਲਿਜਾਓ, ਲਾਓ ਤੇ ਡੂਢ ਪੌਣੇ ਦੋ ਮਹੀਨਿਆਂ ਨੂੰ ਕੱਦੂ ਤੋੜ ਕੇ ਖਾਓ। ਇੱਕ ਨੰਬਰ ਕੰਮ ਆ ਜਾਵਾਂ। ਪਿੰਡਾਂ ਵਾਲੇ ਕਿਸਾਨ ਜਿਹੜੇ ਮਿਹਨਤ ਕਸ਼ ਉਹਨਾਂ ਦਾ ਸਾਥ ਦਿਓ। ਉਹ ਸਾਹਮਣੇ ਸੜਕ ਦਿਖਦੀ ਹੈ ਜੋਗੇ ਵਾਲੇ ਪਿੰਡ ਨੂੰ ਜਾਂਦੀ ਹੈ ਜਿਹੜੀ, ਤੇ ਉੱਥੋਂ ਤੁਸੀਂ ਆ ਕੇ ਲਿਆ ਸਕਦੇ ਹੋ।
ਬੰਦਾ
ਤੇ ਸਾਹਮਣੇ ਹੈਗਾ ਕੰਡਾ, ਆਗਮ ਨਰਸਰੀ ਹੈ ਜਿਹੜੀ, ਆਗਮ ਨਾਂ ਤੇ।
ਇਹ ਵੀ ਗਾਂਹ ਨੂੰ ਸਾਥ ਦੇ ਰਿਹਾ, ਠੇਕਾ ਘਟਾ ਰਿਹਾ ਦਸ ਹਜ਼ਾਰ।
ਹਾਂ ਬਿਲਕੁਲ।
ਮੈਂ ਤਾਂ ਉਹਦਾ ਘਟਾਊ ਭਰਾਵਾ,
ਹੂੰ
ਇਹ ਨਹੀਂ ਘਟਾਉਂਦੇ ਨਾ।
ਕਦਾ ਘਟਾਊ, ਮੈਂ ਤਾਂ ਉਹਦਾ ਘਟਾਊ।
ਦੇਖੋ ਜੀ,
ਲੈ ਵੀ ਹਰਦੀਪ ਨੇ ਕਹਿਤਾ ਗਾਂਹ ਨੂੰ ਦਸ ਹਜ਼ਾਰ ਠੇਕਾ ਘੱਟ ਕੇ।
ਤੇ ਲਗਾਤਾਰ ਲਗਾਤਾਰ ਤੁਸੀਂ ਲਿਆ।
ਮੈਂ ਕੀ ਬੰਦ ਕਰ ਲਵਾ।
ਹੂੰ ਮਾਈਕ ਚੱਲੀ ਜਾਂਦਾ, ਨਾਲੇ ਤੁਹਾਨੂੰ ਪਿਆਉਣਗੇ ਚੰਗੀ ਚਾਹ ਆਏਗਾ ਨੂੰ।
ਨਜ਼ਾਰਾ ਹੀ ਆ।
ਇਹੋ ਜੀ ਚਾਹ ਤੁਹਾਨੂੰ ਮਿਲੂਗੀ ਤਾਂ ਕਿ ਨਹੀਂ?
ਇੱਕ ਤਾਂ ਅੱਠ ਕਿਲੋ ਪਾਉਣੀ ਹੈ।
ਇੱਕ ਤਾਂ
ਹਾਂ, ਜਿਹੜੇ ਡੱਬੇ ਤੇ ਗੋਪੀ ਲਿਖਿਆ ਉੱਥੇ ਅੱਠ ਕਿਲੋ ਪਾਉਣੀ।
ਕੰਮ ਆਪਣਾ ਇੱਕ ਨੰਬਰ ਹੀ ਮਿਲੂ ਸਾਰਾ। ਬਾਈ ਨਾ ਡੱਬਾ ਵਧੀਆ ਲਿਆਂਦਾ ਚੱਕ ਕੇ।
ਨਹੀਂ, ਬਹੁਤ ਸਹੀ ਆ, ਖਰਾਬ ਨਹੀਂ ਹੁੰਦੀ। ਹੁਣ ਭਲਾ ਇੱਕ ਕਾਇਦ ਨਹੀਂ ਲਾਈ ਗਈ,
ਕਿੰਨੇ ਦਿਨ ਪਈ ਰਹੇ ਇਹਨਾਂ ਤਾਂ ਗੱਤੇ 'ਚ ਖਰਾਬ ਨਹੀਂ ਹੁੰਦੀ ਜੀ ਇਹ 'ਚ।
ਖਰਾਬ ਹੀ ਨਹੀਂ ਖਰਾਬ ਹੁੰਦੀ ਬਈ। ਤੇ ਅਸੀਂ ਪਾਉਣੇ
ਚਾਹ ਵੀ ਇੱਕ ਨੰਬਰ ਆ ਤੁਹਾਡੀ ਜਮਾ।
ਆ। ਚਲੋ ਭਾਈ, ਤੇਰੇ ਬੋਲ ਸੁਨੱਖੜੇ ਰਹਿਣਗੇ ਨਹੀਂ ਬਾਈ।
ਹਾਂ,
ਲਓ ਜੀ, ਇੱਕ ਨੰਬਰ ਪਨੀਰੀ ਆਈ, ਤਾਂਬੇ ਰੰਗਾ ਗੰਢਾ।
ਕਾਂਸੇ ਦਾ ਕਹਿੰਦਾ ਲੋਕ ਅੱਜ ਆ ਜਿਹੜਾ ਕਾਂਸੇ ਦੇ ਬਰਤਨਾਂ 'ਚ ਜ਼ਿਆਦਾ ਉਹ ਕਰਦੇ, ਉਹ ਕਾਂਸੇ ਦੇ ਬਰਤਨਾਂ 'ਚ, ਤਾਂਬੇ ਦੇ ਬਰਤਨਾਂ 'ਚ ਬਣਾਓ, ਉਸ ਤਰ੍ਹਾਂ ਹੀ ਤਾਂਬੇ ਰੰਗਾ ਜਿਹੜਾ ਕਾਂਸੇ ਦਾ ਗੰਢਾ ਖਾਓ।
ਹਾਂ ਹਾਂ, ਜੇ ਇਹ ਵਿੱਚ ਵਧੀਆ ਮਟੀਰੀਅਲ ਹੋਊ ਫੇਰ ਹੀ ਕਾਂਸਾ ਕੰਮ ਕਰੂ।
ਇਹਦੇ ਨਾਲ ਜਲਨ ਨਹੀਂ ਹੁੰਦੀ, ਇੱਕ ਤਾਂ ਗੈਸ ਨਹੀਂ ਬਣਦੀ ਇਹਦੇ ਨਾਲ, ਕਿਉਂਕਿ ਇਹ ਸਹੀ ਗੰਢਾ ਹੈ, ਉਹ ਨਹੀਂ ਹੈ ਵੀ ਕਾਲਜਾ ਫੂਕੂਗਾ, ਵੱਢਣ ਲੱਗੇ ਅੱਖਾਂ 'ਚੋਂ ਪਾਣੀ ਆਈ ਜਾਊਗਾ, ਉਹ ਚੀਜ਼।
ਹੂੰ ਇੱਕ ਨੰਬਰ ਗੰਢਾ। ਡਾਕਟਰ ਸਾਹਿਬ ਵੀ ਗਏ। ਡਾਕਟਰ ਸਾਹਿਬ ਕੀ ਵਿਚਾਰ ਆ ਜੀ ਆਪਣੇ, ਡਾਕਟਰ ਸਾਹਿਬ ਦੱਸੋ।
ਬਾਕੀ ਤੁਸੀਂ ਬਲੌਗ ਆਪਣਾ ਦੇਖਣਾ ਅਣਖ ਚੈਨਲ ਤੇ,
ਵਿਚਾਰ ਜੀ ਬਹੁਤ ਵਧੀਆ ਹੈਗਾ, ਗੰਢਾ ਵਧੀਆ ਬਾਈ ਦਾ ਦੱਸਣ
ਹਾਂਜੀ,
ਅਣਖ ਚੈਨਲ ਤੇ ਤੁਸੀਂ ਦੇਖਣੀ ਸਾਰੀ ਵੀਡੀਓ।
ਮੁਤਾਬਕ। ਬਾਕੀ ਜਿਹੜੀਆਂ ਇਹ ਬਰੀਕੀਆਂ ਗੰਢੇ ਦੀਆਂ ਸਾਰੀਆਂ, ਕਿਵੇਂ ਲਾਉਣਾ, ਕਿਵੇਂ ਕਰਨਾ, ਉਹ ਅਣਖ ਚੈਨਲ ਤੇ ਤੁਸੀਂ ਦੇਖ ਸਕਦੇ ਹੋ। ਤੇ ਉਹਦੇ ਤੇ ਪ੍ਰੋਪਰ ਤੁਹਾਨੂੰ ਮਤਲਬ ਕਿ ਵਧੀਆ ਇੱਕ ਸਿਸਟਮ ਨਾਲ ਦੱਸਿਆ ਜਾਊ ਵੀ ਗੰਢਾ ਕਿਵੇਂ ਲਾਉਣਾ, ਜਿਹੜੀ ਇਹ ਪਨੀਰੀ ਹੈ ਸਪੈਸ਼ਲ ਝਾੜ ਕੇ ਦਿੱਤੀ ਆ।
ਅੱਛਾ ਜੀ। ਹੂੰ
ਤੇ ਜੇ ਕੋਈ ਹੋਰ।
ਆ ਆ ਗਿਆ ਜੀ ਧਰਮ ਕੰਡਾ। ਇਹ ਧਰਮ ਕੰਡਾ ਕਿਉਂ ਹੁੰਦਾ?
ਇਹ ਨਹੀਂ ਹੈਗਾ ਧਰਮ ਕੰਡਾ, ਇਹ ਨਹੀਂ ਪਾ ਦਿੰਦਾ ਬਾਈ, ਉਹ ਹੈ ਧਰਮ ਕੰਡਾ।
ਹੂੰ ਇਹ ਕਿਹਦਾ ਹੈਗਾ? ਇਹਦਾ ਆਗਮ ਵਾਲਿਆਂ ਦਾ, ਉਹ ਧਰਮ ਹੈਗਾ ਕੰਡਾ। ਲਓ ਜੀ, ਇੱਕ ਨੰਬਰ ਕੰਮ ਆ। ਰਸੀਦ ਕੱਟ ਕੇ ਦਿੰਦੇ ਆ। ਪਿੰਡ ਦੇਸੂ ਜੋਧਾ, ਜਦੋਂ ਸੜਕ ਜਾਂਦੀ ਹੈ ਜਿਹੜੀ ਜੋਗੇ ਵਾਲੇ ਪਿੰਡ ਨੂੰ, ਉਹ ਤੇ ਬਾਈਆਂ ਦੀ ਨਰਸਰੀ ਆ, ਆਗਮ ਨਰਸਰੀ। ਤੇ ਗੰਢਿਆਂ ਦੀ ਪਨੀਰੀ ਫੱਕ ਕਹਿੰਦੇ ਆਪਾਂ ਬੀਜਿਆ ਸੀ, ਤੇ ਮਿੱਟੀ ਝਾੜ ਕੇ ਉਦੋਂ ਮੁੜ ਕੇ ਇਹਦੀਆਂ ਭੂਕਾਂ ਵੱਢ ਕੇ ਫੇਰ ਇਹ ਫੱਕ ਆਪਾਂ ਨੂੰ ਦਿੰਦੇ ਆ।
ਕਿਲੋ ਘੱਟ ਹੈ ਜੀ, ਗਿਆਰਾਂ ਸੌ ਨੱਬੇ ਗ੍ਰਾਮ।
ਦੇਖੋ, ਐ ਨਹੀਂ ਗਾ ਵੀ ਭਾਰ ਵਧਾਉਣ ਦੇ ਮਾਰੇ ਵਿੱਚ ਹੋਰ ਕੁਛ ਕਰ ਦੇਣਗੇ, ਤੇ ਤੁਹਾਡੇ ਸਾਹਮਣੇ ਸਾਰਾ ਕੁਝ ਚੱਲੀ ਜਾਂਦਾ ਕੰਮ।
ਕਿਲੋ ਨੱਬੇ ਚ ਪਾਲੀ ਕਿਲੋ ਜੀ।
ਠੀਕ ਹੈ, ਲਾ ਇਹਨੂੰ।
ਇਹਨੂੰ ਭੇਜ ਦੇ, ਕਹਿੰਦੇ ਜਾ ਮੈਨੂੰ।
ਹੂੰ
ਮੈਂ ਜਾ ਕੇ ਲਾਉਣ ਲੱਗਣਾ, ਤੁਸੀਂ ਆ ਜਾਓ ਹੌਲੀ ਹੌਲੀ।
ਜਾਂਦੇ ਜਾਂਦੇ ਗੰਢੇ ਬਣ ਜਾਣਗੇ। ਆ ਆ ਗਈ ਜੀ ਬਾਬੇ ਟੇਕ ਚੰਦ, ਟੇਕ ਸਿੰਘ, ਟੇਕ ਸਿੰਘ ਕੀ ਉਹ ਫੱਕ ਬਾਬਾ ਕਿਹਾ ਸੀ।
ਐਲ ਜੀ ਦੀ ਦੇਖ ਲਾ ਕੀ ਅੱਖੀ ਦਾ ਇਹ ਬਾਬਾ ਟੇਕ ਚੱਲਦਾ।
ਠੰਡ ਕਰਕੇ ਨਾ ਉਹ ਹੋ ਗਈ ਜੀਭ ਉੱਤੇ ਥੱਲੇ ਮਾੜੀ ਜੀ।
ਨਹੀਂ ਪਾ
ਲਓ ਬਈ, ਇੰਨੀ ਪਾਰਦਰਸ਼ਤਾ ਤੁਹਾਨੂੰ ਕਿੱਥੋਂ ਮਿਲੂਗੀ? ਦੇਖੋ, ਆਹ ਘਾਹ ਵੀ ਪਰੇ ਕੱਢਤਾ ਬਾਈ ਨੇ। ਤੇ ਕਿਸਾਨਾਂ ਦਾ ਸਾਥ ਦੇਣਾ ਜ਼ਰੂਰੀ ਆ, ਇਸ ਲਈ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ ਸਿੱਧਾ ਸਮਾਨ ਖਰੀਦਣ ਦੀ। ਆਹ ਦੇਖੋ ਬਈ, ਇੱਧਰ ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਤੇ।
ਕਿੰਨੀ ਰਹਿ ਗਈ? ਦੋ ਕਿਲੋ ਦਸ ਬਰਾਜ ਦੀ ਰਹੀ, ਦੋ ਕਿਲੋ
ਇਹ ਬਾਈ ਨੂੰ ਪੰਦਰਾਂ ਸਾਲ ਹੋ ਗਏ ਹਨਾ ਜੀ?
ਹਾਂ,
ਇਹੀ ਪਿੰਡ ਆ ਜੀ ਆਪਣਾ।
ਪਿੰਡ ਜੀ।
ਜੋੜੀ ਬਣੀ ਫਿਰ, ਹੰਸਾਂ ਦੀ ਜੋੜੀ ਬਣ ਗਈ ਇਹ ਤਾਂ।
ਹੂੰ।
ਆਪਾਂ ਹੀ ਬਣਾਉਣਾ ਜੋੜੀ, ਤੂੰ ਮੇਰੇ ਨਾਲ ਗੰਢੇ ਲਵਾਈ ਚੱਲ ਕੇ ਦੇਖਿਆ ਕਿੰਨਾ ਚਿਰ ਲਵੇਗਾ
ਆਪਣੀ ਜੋੜੀ ਚੱਲੂ ਪੰਦਰਾਂ ਮਿੰਟ
ਨਹੀਂ ਅੱਜ ਵੀ ਕਰ ਲਓ।
ਹੈਂ।
ਸਾਡੇ ਹੁਣ ਗੁਰਪ੍ਰੀਤ ਬਾਹਰ ਦਾ ਖੁਰਪੀ ਲੈ ਕੇ ਤੂੰ ਜਿਹੜੀ ਝਾੜੀ ਤੇ ਮੈਂ ਪੜਦਾ ਹੈ, ਪੜਦਾ ਦੋ ਰੂਪੀ ਹੈ ਯਾਰ, ਫੱਟੀ ਲਿਆ ਦੇ ਜੋ ਇੱਟ ਲਿਆ ਦੇ ਮੇਰਾ ਅਸੀਂ ਆਖ ਨੇ ਭਰਾ ਪਰੇ ਵਗ ਜਾ।
ਪੰਦਰਾਂ ਵੀਹ ਤੱਕ
ਪਰ ਮੈਂ ਉਹਦੀ ਇੱਜ਼ਤ ਰੱਖੂ, ਮੈਂ ਦੋਵੇਂ, ਮੈਂ ਇੱਕ ਪੱਟੂ, ਉਹਨੂੰ ਪਹਿਲੇ ਨੰਬਰ ਤੇ ਰੱਖੂ, ਉਹਦਾ ਨੰਬਰ ਇੱਕ ਰੱਖਾਂਗੇ ਕਿ ਨਹੀਂ ਬਈ? ਗੰਢੇ ਤੇ ਆਲੂ ਹਰੇਕ ਸਬਜ਼ੀ ਦੇ ਵਿੱਚ ਜ਼ਰੂਰਤ ਹੁੰਦੀ ਆ।
ਆਹ ਜਿਹੜੇ ਦੀ ਦੋ ਕਿਲੋ ਪਨੀਰੀ ਆ ਨਾ, ਪੂਰਾ ਮਰਲਾ ਲਾਊਗੀ, ਐਡੀ ਕਰੀ
ਮੇਰੇ ਕੋਲ ਬੁਰੀ ਤਾਂ ਪਈ ਆ, ਲਾਲੇ ਨੂੰ ਲੈ ਆਈ ਹੁੰਦਾ ਆਪਾਂ।
ਇਹ ਮਰਲੇ ਮਰਲੇ ਦੀਆਂ ਕਿਆਰੀਆਂ ਬਣਾਈਆਂ ਹੋਈਆਂ ਜੀ, ਇੱਕ ਮਰਲੇ ਦੀਆਂ, ਤੇ ਚਾਲੀ ਬਿਆਲੀ ਚਾਲੀ ਬਿਆਲੀ ਮੰਨ ਲਓ ਮਰਲੇ ਹੈਗੇ ਆ ਇਹ ਥਾਂ ਦੇ।
ਛੇਤੀ ਬਾਹਰ ਆਇਓ ਭੱਜ ਕੇ ਬਾਹਰ ਆਵਾਂ, ਬਹਿ ਜਾ ਗੱਡੀ 'ਚ।
ਤੇ ਆਹ ਵਾਲੀ ਕਿਆਰੀ ਤਾਂ ਵਿਕੀ ਹੋਈ ਆ। ਇੱਕ ਮਰਲੇ ਚੋਂ ਸੱਠ ਕਿੱਲੋ ਪਨੀਰੀ ਨਿਕਲਦੀ ਆ। ਤੇ ਦੋ ਤਿੰਨ ਚਾਰ ਪੰਜ ਛੇ ਸੱਤ ਸੱਤ ਕਿਆਰੀਆਂ ਰਹਿ ਗਈਆਂ, ਆ ਵੀ ਖਤਮ ਹੋਣ ਵਾਲੀ ਆ।
ਚੱਲ ਨਿਕਲੇ ਬਾਈ ਪਨੀਰੀ ਕਰੀ ਦੀ ਸੱਤ ਬੋਲਦੇ ਆ ਨਾ।
ਜਿਹਨੇ ਲਿਜਾਣੀਆਂ ਲਿਜਾ ਸਕਦੇ ਹੋ। ਵਧੀਆ ਮਿੱਟੀ ਝਾੜ ਕੇ ਉਦੋਂ ਬਾਅਦ ਜਿਹੜੀਆਂ ਭੂਕਾਂ ਜਿਹੀਆਂ ਵਧੀਆਂ ਹੋਈਆਂ ਉਹ ਵੱਢ ਕੇ ਫੇਰ ਪਨੀਰੀ ਦੇਣਗੇ ਤੁਹਾਨੂੰ। ਤੇ ਨਹੀਂ ਤਾਂ ਅਗਲਾ ਕਹਿੰਦਾ ਵੀ ਉਵੇਂ ਉਵੇਂ ਹੀ ਕਰ ਦਿਓ, ਜੇ ਭਾਰ ਵੱਧ ਹੋਊਗਾ ਤਾਂ ਪੈਸੇ ਵੱਧ ਬਣਨਗੇ ਇਹਨਾਂ ਨੂੰ ਚਾਰ ਰੁਪਈਏ। ਪਰ ਇਹ ਵੱਢ ਕੇ ਮਿੱਟੀ ਝਾੜ ਕੇ ਇੱਕ ਨੰਬਰ ਕੰਮ ਕਰਦੇ ਆ। ਉਹ ਤੋਂ ਇਲਾਵਾ ਇਹਨਾਂ ਕੋਲੇ ਸਬਜ਼ੀ ਦੀਆਂ ਬੱਲਾਂ ਤਿਆਰ ਆ, ਕੱਦੂਆਂ ਦੀਆਂ, ਤੋਰੀਆਂ ਦੀਆਂ। ਚਾਲੀ ਪੰਜਾਹ ਹਜ਼ਾਰ ਬੱਲ ਕਹਿੰਦੇ ਵੀ ਤਿਆਰ ਆ ਸਾਡੇ ਕੋਲੇ। ਤੇ ਸੰਪਰਕ ਕਰ ਸਕਦੇ ਹੋ ਤੁਸੀਂ ਇਹਨਾਂ ਨਾਲ ਜੇ ਤੁਹਾਨੂੰ ਹਜੇ ਤੱਕ ਪਨੀਰੀ ਕਿਤੋਂ ਨਹੀਂ ਮਿਲੀ।
ਮੈਂ ਕਹਿਣਾ ਨਹੀਂ ਕਿਸੇ ਨੂੰ ਵੀ ਆਹ ਲੋਟ ਪਨੀਰੀ ਅੱਸੀ ਚ ਮਿਲਣੀ।
ਆਹ ਦੇਖੋ ਬਈ।
ਧੁੱਪ ਵੀ ਨਿਕਲ ਆਈ।
ਚੱਕ ਲਓ ਯਾਰ, ਲੈ ਜਾਂਦੇ।
ਕੋਈ ਨਹੀਂ,
ਦਿਨ ਵੀ ਨਿਕਲ ਗਿਆ ਓਏ। ਚੱਕ ਲਓ ਭਾਂਡੇ, ਚੱਕ ਲਓ।
ਕੋਈ ਨਹੀਂ, ਪੰਡ ਪੈ ਰਿਹਾ।
ਜਿੱਥੇ ਜਾਂਦੇ ਆ ਸੂਰਜ ਕਢਾਉਂਦੇ ਤੁਰੇ ਜਾਂਦੇ ਨੇ।
ਚੱਲ ਫਿਰ ਤੂੰ ਪੱਟ ਲਾ।
ਡਾਕਟਰ ਸਾਹਿਬ ਨੇ ਦੋ ਕਿਲੋ ਲੈ ਲਈ। ਲੈ ਤੂੰ ਦੇਖੀ ਇਹ ਤਾਂਬੇ ਵਾਲਾ ਗੰਢਾ ਤੂੰ ਦੇਖੀ ਖਾ ਕੇ।
ਚਾਚਾ ਓਏ, ਇਹ ਐ ਕਰੇ, ਇੱਕ ਤਾਂ ਹੱਥ ਔਗੀ ਕੱਢਦੇ, ਭੈੜੀ ਲੱਗਦੀ ਆ। ਇੱਕ ਤਾਂ ਹੱਥ ਔਗੀ ਕੱਢਦੇ, ਦੋ ਹੱਥ ਕੱਢਦੇ ਦੋ।
ਧਾਗਾ ਬੰਨ ਲਾ ਉੱਤੇ ਧਾਗਾ,
ਆ ਜਾ, ਉੱਥੇ ਬੰਨਾਂਗੇ ਬਾਈ, ਆ ਜਾ।
ਥੱਲੇ ਹੱਥ ਬੜਾ ਨਾ ਖਿੰਡ ਜੇ, ਤੇ
ਉਹ ਨਹੀਂ ਖੇਡਦਾ, ਗੱਤਾ ਮੈਂ ਲਿਆਂਦਾ ਡਬਲ ਕਰਕੇ,
ਟੇਪ ਲੱਗੀ ਆ।
ਟੇਪ ਨਹੀਂ ਲੱਗੀ ਥੱਲੇ, ਗੱਤਾ ਵੀ ਆਇਆ ਵਾ ਦੂਜਾ।
ਗੱਤਾ ਹੈਗਾ ਵਿੱਚ ਨਹੀਂ ਹੁਣ।
ਪੱਕਾ ਕੰਮ ਕਰਕੇ ਲਿਆਉਣੇ ਨੇ, ਕੱਚਾ ਨਹੀਂ।
ਓਏ ਬੀ ਭਰ ਲੈਣੇ ਆ।
ਐਂ ਆ ਲੱਕੜ ਨਾਲ ਲੋਹਾ ਤਰਦਾ। ਡਾਕਟਰ ਖੜਾ ਸੀ ਬਾਹਰ ਚ ਤੇ ਇਹ ਖੰਡ ਲੈਣ ਆਇਆ ਸੀ।
ਇਹ ਨਾ ਮੈਨੂੰ ਆਂਹਦਾ ਤੇਰੇ ਆਖੇ ਡਾਕਟਰ ਆਉਣਾ ਨਹੀਂ। ਮੈਂ ਕਿਹਾ ਤੂੰ ਐਂ ਕਰ, ਮੈਂ ਫੋਨ ਕਰਦਾ ਉਹਨੂੰ, ਕੁਛ ਨਹੀਂ ਕਹਿਣਾ ਤੇ ਜਾਂਦੇ ਬਿਠਾ ਲਾਂਗੇ ਨਾਲ।
ਹਾਂ,
ਉੱਨੀ ਤਰੀਕ ਨੂੰ ਵਾਢਾ ਲਾਇਆ ਸੀ ਬਾਈ ਆਪਾਂ ਹੱਥ ਤੇ।
ਨਾਲੇ ਉਹ ਕਹਾਵਤ ਸਹੀ ਹੋ ਡਾਕਟਰ ਸਾਹਿਬ ਵੀ ਖੰਡ ਲੈਣ ਗਿਆ ਸੀ, ਗੰਢੇ ਲੈ ਕੇ ਆ ਗਿਆ
ਹਾਂ ਹਾਂ,
ਕਿੰਨਾ ਕਿਆ ਕਰੂ ਵੀਰੇ,
ਦੁਕਾਨ ਤੇ।
ਸਹੀ ਗੱਲ ਆ ਓਏ।
ਝਾੜ ਸਮਾਰ ਕੇ ਤੇ ਬੱਚਾ ਸਾਡੀ ਚਲੋ।
ਹਾਂਜੀ,
ਦੁਕਾਨ ਤੇ ਖੰਡ ਲੈਣ ਗਏ ਡਾਕਟਰ ਸਾਹਿਬ ਤੇ ਗੰਢੇ ਲੈ ਕੇ ਆ ਗਏ।
ਕਰਦਾ ਹੁਣ ਇਹ ਨਾ ਬਈ ਆਇਆ ਸੀ ਦੁਕਾਨ ਤੇ ਦੇਸੀ ਖੰਡ ਲੈਣ, ਇਹ ਦੁਕਾਨ
ਆਹ ਬੀ ਖਾਤਰ ਤਿਆਰ ਕਰਿਆ ਜੀ ਗੰਢੇ? ਹਾਂਜੀ,
ਗੰਢੇ ਲੈ ਚੱਲਿਆ
ਅੱਛਾ ਜੀ, ਇਹਦਾ ਬੀ ਬਣੂ।
ਬਾਈ, ਆਪਾਂ ਲੈ ਚੱਲੇ ਆ।
ਲਓ ਬਈ, ਆਹ ਬੀ ਖਾਤਰ ਤਿਆਰ ਮਾਲ,
ਕੱਲ ਤੋਂ ਆਪਾਂ
ਆਹ ਵੀ ਬੀ ਖਾਤਰ
ਕਰ ਦੇਣਾ ਨੂੰ।
ਜਿਹੜਾ ਤੁਸੀਂ ਦਿੱਲੀੋਂ ਕਹਿੰਦੇ ਲਿਆਂਦਾ।
ਹੂੰ ਹੂੰ
ਰਸਤੇ 'ਚ ਡਾਕਟਰ ਸਾਹਿਬ ਮਿਲ ਗਏ ਸੀਗੇ ਆਪਾਂ ਨੂੰ,
ਇਹ ਫਿਰ ਕੱਲਾ ਕੱਲਾ ਲਾਇਆ ਬਈ ਦਾਣਾ?
ਹਾਂ, ਵੱਢ ਕੇ ਕਰਨਾ
ਤੇ ਗੰਢੇ ਲੈ ਕੇ ਮੁੜਿਆ ਅੱਜ, ਗੰਢੇ ਦਵਾ ਤੇ
ਅੱਛਾ, ਵੱਢ ਕੇ। ਲਓ ਜੀ, ਆਗਮ ਨਰਸਰੀ ਵਾਲਿਆਂ ਦੇ ਆਏ ਸੀ ਆਪਾਂ, ਪਿੰਡ ਦੇਸੂ ਜੋਧਾ, ਨੇੜੇ ਡੱਬ ਵਾਲੀ। ਇਹ ਤਾਂ ਸਾਡੇ ਨਵੇਂ ਹੈਂ।
ਇਹ ਵੀ ਬਣਾ ਲਾ।
ਆ ਚੱਕ ਮਿਰਚਾਂ ਦੀ ਵੀ ਲਓ ਤਿਆਰ ਆ ਬਈ ਪਨੀਰੀ। ਇਹ ਕਿੰਨੇ ਕੁ ਚਿਰ ਨੂੰ ਉਹ ਕਰਨਗੇ ਜੀ?
ਇਹ ਬਸ ਨਾਲ ਪੰਦਰਾਂ ਦਿਨ ਵੇਚਣ ਲੱਗ ਜਾਣਾ।
ਪੰਦਰਾਂ ਕੁ ਦਿਨਾਂ ਨੂੰ ਵੇਚਣ ਲੱਗ ਜਾਣਗੇ।
ਵਿਕੀ ਵੀ ਜਾਂਦੀ ਹੁਣ,
ਜੇ ਮਿਰਚਾਂ ਦੀ ਫੱਕ ਲੈ ਕੇ ਆਣੀ ਤਾਂ ਇਹ ਵੀ ਲਿਆ ਸਕਦੇ ਹੋ।
ਵਿਕੀ ਵੀ ਜਾਂਦੀ।
ਮਿਰਚਾਂ ਦੀ ਫੱਕ ਵੀ ਤਿਆਰ ਆ ਬਈ। ਬਹੁਤ ਆ ਬਸ ਬਈ। ਹੂੰ
ਯਾਰ ਪਤਾ ਲਾ
ਚਲੋ ਠੀਕ ਆ ਜੀ, ਲਾਈਵ ਬੰਦ ਕਰਦੇ ਆ। ਧੰਨਵਾਦ ਜਿਹੜੇ ਵੀਰ ਭਾਈ ਜੁੜੇ ਤੁਸੀਂ, ਸ਼ੁਕਰੀਆ, thank you. ਜੇਕਰ ਗੰਢਿਆਂ ਦੀ ਪਨੀਰੀ, ਮਿਰਚਾਂ ਦੀ ਪਨੀਰੀ ਜਾਂ ਕੱਦੂਆਂ ਦੀਆਂ ਬੱਲਾਂ, ਤੋਰੀਆਂ ਦੀਆਂ ਬੱਲਾਂ ਤੁਸੀਂ ਲਿਆਉਣਾ ਚਾਹੁੰਦੇ ਹੋ
ਕੰਡੇ ਅਰੇ ਪੈਸੇ ਕਰ ਲਈ, ਫਿਰ ਕਰਦੇ ਸਟਾਰਟ।
ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਪਿੰਡ ਦੇਸੂ ਜੋਧਾ ਆਗਮ ਨਰਸਰੀ ਨਾਲ।
ਆ ਲੈ
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, thank you, ਸ਼ੁਕਰੀਆ।
ਮੈਂ ਕਰ ਦਿੰਦਾ।
ਹੁਣ ਦੇਖਾਂਗੇ ਜ਼ੋਰ ਡੋਲਿਆਂ ਦਾ, ਕਿਉਂਕਿ ਬੈਟਰੀ ਡਾਊਨ ਆ ਥੋੜ੍ਹੀ ਜਿਹੀ।